ਸੰਗਰੂਰ ਪਾਰਲੀਮਾਨੀ ਹਲਕੇ ਵਿੱਚੋਂ ਕਾਂਗਰਸ ਪਾਰਟੀ ਵੱਲੋਂ ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬ ਦੀ ਨਿਧੜਕ ਨਿਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਸਦਾ ਹੱਕ ਸੱਚ ਦਾ ਪਹਿਰਾ ਦਿੱਤਾ ਹੈ ਔਰ ਪੰਜਾਬ ਦੇ ਮਸਲਿਆਂ ਨੂੰ ਦੁਨੀਆ ਭਰ 'ਚ ਬੁਲੰਦੀਆਂ ਤੇ ਪਹੁੰਚਾਇਆ ਹੈ, ਦੁਨੀਆ ਭਰ ਦੇ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ। ਔਰ ਪੰਜਾਬ ਵਿੱਚ ਚਾਹੇ ਇੱਕ ਸਰਕਾਰ ਕਿਸੇ ਦੀ ਵੀ ਕਿਉਂ ਨਾ ਰਹੀ ਹੋਵੇ, ਲਗਾਤਾਰ ਸਹੀ ਗੱਲ ਤੇ ਸਟੈਂਡ ਲੈ ਕੇ ਆਪਣੇ ਉੱਤੇ ਅਨੇਕਾਂ ਕਸ਼ਟ ਝੱਲ ਕੇ ਵੀ, ਜੇਲ੍ਹਾਂ ਝੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ, ਸਾਰਾ ਪੰਜਾਬ ਉਹਨਾਂ ਦਾ ਰਿਣੀ ਹੈਗਾ। ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੈ, ਕਾਂਗਰਸ ਹਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ, ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ, ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਧਤਾ ਹੈਗੀ ਹੈ, ਕਾਂਗਰਸ ਪਾਰਟੀ ਲਈ ਪ੍ਰਤੀਬੱਧਤਾ ਹੈਗੀ ਹੈ, ਯੋਗਦਾਨ ਹੈ, ਉਹਦੀ ਸ਼ਨਾਖਤ ਕਰਦੇ ਹੋਏ ਉਹਨਾਂ ਨੇ ਹਲਕਾ ਸੰਗਰੂਰ ਤੋਂ, ਜਿਹੜਾ ਕਿ ਮੁੱਖ ਮੰਤਰੀ ਦਾ, ਜਿਹਨੂੰ ਕਹਿੰਦੇ ਕਿ ਮੇਰਾ ਇਹ ਹੋਮ ਡਿਸਟ੍ਰਿਕਟ ਹੈਗਾ ਹੈ, ਮੇਰਾ ਇਹ ਪੇਕਾ ਪਿੰਡ ਹੈਗਾ ਹੈ, ਜਾਂ ਮੇਰਾ ਇਹ ਮਤਲਬ ਸਾਡੀ ਜੱਦੀ ਪਿੰਡ ਹੈਗਾ ਹੈ, ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ। ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖਹਿਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਨ ਨਾਲ ਸ਼ਿਕਸਤ ਦੇ ਕੇ ਕਾਂਗਰਸ ਪਾਰਟੀ ਦੀ ਲਈ ਇਹ ਸੀਟ ਜਿੱਤ ਕੇ ਸ੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ 'ਚ ਪਾਉਣਗੇ, ਤਾਂ ਜੋ 2024 ਤੋਂ ਬਾਅਦ ਜਿਹੜੀ ਕੇਂਦਰ 'ਚ ਜੋ ਜਾਬਰ ਸੱਤਾ ਹੈਗੀ, ਜੋ ਇੱਕ ਦੇਸ਼ ਨੂੰ ਧੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ, ਧਰਮ ਨਿਰਪੱਖ ਚਰਿੱਤਰ ਖਤਮ ਕਰਨ ਵੱਲ ਜਾ ਰਹੀ ਹੈ, ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ, ਜਮਹੂਰੀ ਸੰਸਥਾਵਾਂ ਉਹਨਾਂ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਅਜਿਹੇ ਹਨੇਰੀ ਗਲੀ ਧੱਕ ਰਹੀ ਹੈਗੀ ਹੈ, ਉਸ ਤੋਂ ਬਚਾਉਣ ਵਿੱਚ ਖਹਿਰਾ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਜਾਂ ਪਟਿਆਲੇ ਮੇਰੀ ਸੀਟ ਹੈਗੀ ਹੈ, ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਜਿਹੜੀ ਸਿਆਸੀ ਫਿਜ਼ਾ ਹੈਗੀ ਹੈ, ਆਰਥਿਕ ਫਿਜ਼ਾ ਹੈਗੀ ਹੈ, ਸਮਾਜਿਕ ਫਿਜ਼ਾ ਹੈਗੀ, ਉਹ 'ਚ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ, ਨੌਜਵਾਨਾਂ ਤੇ ਹੋਰ ਜਿਹੜੇ ਵੰਚਿਤ ਵਰਗ ਨੇ, ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੇ ਹੋਏ ਇੱਕ ਸੁਨੱਖਾ ਸੋਹਣਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸੰਗਰੂਰ ਜਾਂਦੇ ਹੋਏ ਪਟਿਆਲਾ ਰੁਕਣ ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਜਿਹੜੇ ਕਿ ਆਵਾਜ਼ੇ ਪੰਜਾਬ ਨੇ, ਬਹੁਤ ਘੱਟ ਲੋਕਾਂ ਨੂੰ ਇਹ ਫਤਵਾ ਮਿਲਿਆ ਆਵਾਜ਼ੇ ਪੰਜਾਬ ਦਾ, ਇਹ ਕਿਸੇ ਵੇਲੇ ਕਿਸੇ ਹੋਰ ਕੋਲ ਸੀਗਾ, ਪਰ ਪਿਛਲੇ ਦਹਾਕੇ ਤੋਂ ਵੱਧ ਸਮੇਂ ਤੋਂ ਜਦੋਂ ਤੱਕ ਮੈਂ ਸਰਗਰਮ ਰਾਜਨੀਤੀ 'ਚ ਆਇਆ, ਮੈਂ ਲਗਾਤਾਰ ਇਹਨਾਂ ਦੀ ਜਿਹੜੀ ਇਹ ਜਿਹੜਾ ਇਹ ਗੁਣ ਹੈਗਾ, ਜਿਹੜੀ ਇਹਨਾਂ ਦੀ ਇੱਕ ਸ਼ਕਤੀ, ਜਿਹੜੀ ਕਪੈਸਿਟੀ ਹੈਗੀ ਹੈ, ਉਹਦਾ ਮੈਂ ਦਾਦ ਦਿੰਦਾ ਹੈਗਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਤਾਂ ਜ਼ਿੰਦਗੀ ਇਹ ਪੰਜਾਬ ਲਈ, ਜਮਹੂਰੀਅਤ ਲਈ, ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਜਿੱਤਾਂ ਪ੍ਰਾਪਤ ਕਰਕੇ ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਕੈਪਟਨ ਸਾਹਿਬ, ਕਿਸਾਨ ਫਿਰ ਮੁੜ ਕੇ ਰੇਲਵੇ ਟਰੈਕ ਤੇ ਬਹਿ ਗਏ ਆ, ਨੁਕਸਾਨ ਹੋ ਰਿਹਾ ਲੋਕਾਂ ਦੀਆਂ, ਟ੍ਰੇਨਾਂ ਬੰਦ ਹੋ ਗਈਆਂ, ਕਿੱਦਾਂ ਦੇਖਦੇ ਹੋ ਇਹਨੂੰ?
ਹਾਂਜੀ, ਬਿਲਕੁਲ ਜੀ। ਦੇਖੋ, ਕਿਸਾਨਾਂ ਦੇ ਮਸਲੇ ਅਣਸੁਲਝੇ ਪਏ ਹੈਗੇ ਆ, ਬੜੇ ਲੰਮੇ ਸਮੇਂ ਤੋਂ ਅਣਸੁਲਝੇ ਪਏ ਹੈਗੇ, ਜਿਹੜੇ ਜਦੋਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ, ਜਦੋਂ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਨਹੀਂ ਕੀਤੇ। MSP ਤੇ ਕਾਨੂੰਨੀ ਗਰੰਟੀ ਕਾਂਗਰਸ ਨੇ ਕਿਹਾ ਕਿ ਅਸੀਂ ਦੇਵਾਂਗੇ MSP, ਪਰ ਇਹਨਾਂ ਨੇ ਹੁਣ ਤੱਕ ਨਹੀਂ ਉਸ ਬਾਰੇ ਫੈਸਲਾ ਕੀਤਾ। ਟੈਨੀ ਮਿਸ਼ਰਾ, ਜਿਹਦੇ ਮੁੰਡੇ ਨੇ ਕਿਸਾਨ ਦਰੜ ਕੇ ਮਾਰਤੇ ਹੈਗਾ, ਉਹਨੂੰ ਫਿਰ ਮੁੜ ਕੇ ਟਿਕਟ ਦੇ ਦਿੱਤੀ ਗਈ ਹੈਗੀ ਹੈ। ਬਾਕੀ ਕਿਸਾਨਾਂ ਦਾ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈਗੀ ਹੈ, ਜਿਹੜਾ ਕਿਸਾਨੀ ਘਾਟੇ ਬੰਦਾ ਸੌਦਾ ਹੈਗਾ, ਕਿਸਾਨੀ ਨੂੰ ਸਾਹ ਦੇਣ ਲਈ, ਉਹਨੂੰ ਰਾਹਤ ਦੇਣ ਲਈ ਭਾਜਪਾ ਸਰਕਾਰ ਨੇ ਕੁਝ ਨਹੀਂ ਕੀਤਾ। ਥੁੱਕ ਨਾਲ ਬੜੇ ਪਕਾਏ ਹੈ, ਆਮਦਨ ਦੁੱਗਣੀ ਕਰ ਦਿਆਂਗੇ, ਆਮਦਨ ਦੁੱਗਣੀ ਕੀ ਆਮਦਨ ਘਟੀ ਹੈਗੀ ਹੈ। ਕਿਸਾਨ ਖੁਦਕਸ਼ੀਆਂ ਸਾਰੇ ਹਿੰਦੁਸਤਾਨ 'ਚ ਲਗਾਤਾਰ ਜਾਰੀ ਨੇ। ਪੰਜਾਬ 'ਚ ਵੀ ਕਿਸੇ ਨਾ ਕਿਸੇ ਕੋਨੇ ਤੋਂ ਅਖਬਾਰ ਦੇ ਕਿਸੇ ਖੂੰਜੇ 'ਚ ਰੋਜ਼ ਇੱਕ ਜਾਂ ਦੋ ਕਿਸਾਨਾਂ ਦੇ ਆਤਮ ਹੱਤਿਆ ਕਰਨ ਦੀ ਖਬਰ ਛਪਦੀ ਹੈਗੀ ਹੈ।
ਨਾ ਠੀਕ ਹੈ।
ਨਹੀਂ, ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਸੀ ਕੀਤੀ, ਮੈਂ NDPS amendment bill ਦੀ ਗੱਲ ਕੀਤੀ ਸੀ ਕਿ ਜਿਹੜੇ ਨਸ਼ੇ ਨੇ ਪੰਜਾਬ ਦੇ ਰਵਾਇਤੀ ਨਸ਼ੇ, ਚਾਹੇ ਉਹ ਫੀਮ ਹੈ, ਚਾਹੇ ਉਹ ਭੁੱਕੀ ਹੈ, ਚਾਹੇ ਉਹ ਭੰਗ ਹੈਗਾ, ਇਹ ਘਾਤਕ ਨਹੀਂ ਹੈਗੇ। ਪੰਜਾਬ ਹਜ਼ਾਰਾਂ ਸਾਲ ਤੋਂ ਇੱਕ ਨਿਸ਼ਚਿਤ ਮਾਤਰਾ 'ਚ ਇਹ ਨਸ਼ੇ ਵਰਤਦਾ ਆ ਰਿਹਾ ਸੀਗਾ। ਜਦ ਤੱਕ ਇਹ ਨਸ਼ੇ ਸੀਗੇ ਪੰਜਾਬ 'ਚ ਇੱਕ ਵੀ ਮੌਤ ਨਹੀਂ ਸੀ ਹੋਈ। ਮੈਨੂੰ ਕੋਈ ਡਾਟਾ ਗਿਣਾ ਦੇਵੇ ਕਿ ਪੰਜਾਬ 'ਚ ਕਦੀ ਸੰਨ 90 ਤੋਂ ਪਹਿਲਾਂ ਕੋਈ ਬੰਦਾ ਨਸ਼ੇ ਨਾਲ ਮਰਦਾ ਸੀਗਾ? ਨਹੀਂ ਮਰਦਾ ਸੀਗਾ। ਇਹ ਨਸ਼ੇ ਮਾੜੇ ਬੜੇ ਹੀ ਉਦੋਂ ਹੈਗਾ ਜੋ ਫੀਮ ਭੁੱਕੀ ਦੇ ਬੈਨ ਲੱਗਿਆ, ਉਹਨਾਂ ਨੂੰ ਅਪਰਾਧੀ ਘੋਸ਼ਿਤ ਕਰ ਦਿੱਤਾ। ਮੈਂ ਬਿੱਲ ਪੇਸ਼ ਕੀਤਾ ਕਿ ਉਹ ਅਪਰਾਧੀ ਨਹੀਂ ਹੈਗੇ ਆ, ਉਹ ਬਿਮਾਰ ਨੇ, ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਦੇ ਮੁਕੰਮਲ ਵਸੇਵੇ ਦਾ ਇੰਤਜ਼ਾਮ ਨਹੀਂ ਕਰਦੇ, ਰੁਜ਼ਗਾਰ ਦਾ ਇੰਤਜ਼ਾਮ ਨਹੀਂ ਕਰਦੇ, ਸ਼ਾਮ ਨੂੰ ਈਵਨਿੰਗ ਮੈਨੇਜਮੈਂਟ ਪਿੰਡਾਂ 'ਚ ਸ਼ੁਰੂ ਨਹੀਂ ਕਰਦੇ ਕਮੇਟੀਆਂ ਬਣਾ ਕੇ, ਉਦੋਂ ਤੱਕ ਉਹਨਾਂ ਨੂੰ ਲੋੜ ਦੇ ਮੁਤਾਬਕ, ਜਿਵੇਂ ਅਮਰੀਕਾ ਨੇ ਕੀਤਾ, ਕੈਨੇਡਾ ਨੇ ਕੀਤਾ, ਉਹਨਾਂ ਨੇ ਲਿਬਰਲ ਪਾਲਿਸੀ ਬਣਾ ਲਈ ਨਸ਼ਿਆਂ ਬਾਰੇ। ਦੁਨੀਆ ਦੇ 42 ਮੁਲਕਾਂ ਨੇ ਆਪਣੀ ਨਸ਼ਾ ਨੀਤੀ ਬਦਲੀ ਹੈਗੀ ਹੈ। ਅਮਰੀਕਾ ਇੱਕ ਹੈਗਾ, ਅਮਰੀਕਾ ਨੇ ਇਹ ਕਾਨੂੰਨ 42 ਸੂਬਿਆਂ ਨੇ ਪਾਸ ਕਰਤੇ, ਅਖੀਰਲਾ ਸੂਬਾ ਕੈਲੀਫੋਰਨੀਆ, ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਸ ਬੰਦੇ ਨੂੰ ਘਰ ਦੇ ਪਿਛਵਾੜੇ 'ਚ 5 ਤੋਂ 35 ਬੂਟੇ ਭੰਗ ਦੀ ਲਾਉਣ ਦੀ ਇਜਾਜ਼ਤ ਹੈ, ਕਾਨੂੰਨੀ ਤੌਰ ਤੇ ਇਜਾਜ਼ਤ ਹੈ। ਮੈਂ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਇੰਜ ਕਰੋ, ਜਿਹੜੇ ਇੱਕ ਰਜਿਸਟਰੀ ਬਣਾਓ ਤੇ ਦੇਖੋ ਕਿਹੜੇ ਬੰਦਿਆਂ ਨੂੰ ਫੀਮ ਭੁੱਕੀ ਦੀ ਆਦਤ ਹੈਗੀ ਹੈ, ਉਹ ਫਸ ਚੁੱਕੇ ਨੇ, ਤੇ ਉਹਨਾਂ ਨੂੰ ਕਹੋ ਕਿ ਸਰਪੰਚ ਦੀ ਨਿਗਰਾਨੀ ਹੇਠ, ਤਹਿਸੀਲਦਾਰ ਦੀ ਨਿਗਰਾਨੀ ਹੇਠ ਹਰ ਬੰਦੇ ਨੂੰ 10 ਤੋਂ ਲੈ ਕੇ 50 ਬੂਟੇ ਤੁਸੀਂ ਪੋਸਤ ਦੇ ਲਾਉਣ ਦੀ ਇਜਾਜ਼ਤ ਦਿਓ। ਉਹ ਜਿਹੜਾ ਮਾਫੀਆ ਹੈਗਾ ਹਫ਼ਤੇ 'ਚ ਮਰ ਜਾਊਗਾ ਸਾਰਾ ਮਾਫੀਆ। ਸੋ ਉੱਥੋਂ ਸ਼ੁਰੂ ਹੋ ਕੇ ਫਿਰ ਮਾੜੇ ਨਸ਼ਿਆਂ ਵੱਲ ਜਾਂਦਾ ਹੈਗਾ। ਪੰਜਾਬ 'ਚ ਮਾੜੇ ਨਸ਼ੇ ਵੜੇ ਉਦੋਂ ਹੈਗੇ ਹੈ ਜਦੋਂ ਫੀਮ ਭੁੱਕੀ ਬੰਦ ਹੋਈ ਹੈ, ਉਸ ਤੋਂ ਪਹਿਲਾਂ ਮਾੜੇ ਨਸ਼ੇ ਨਹੀਂ ਸੀਗੇ। ਇਹ ਗੈਰ ਘਾਤਕ ਨਸ਼ੇ ਹੈਗੇ ਆ। ਫੀਮ ਭੁੱਕੀ ਖਾ ਕੇ ਬੰਦਾ ਰੰਬਾ ਭਾਲਦਾ, ਕਹੀ ਭਾਲਦਾ ਹੈਗਾ, ਸ਼ਰਾਬ ਪੀ ਕੇ ਐਕਸੀਡੈਂਟ ਹੁੰਦੇ ਹੈਗੇ ਆ, ਘਰੇਲੂ ਹਿੰਸਾ ਹੁੰਦੀ ਹੈਗੀ ਹੈ, ਸੜਕਾਂ ਤੇ ਰੋਡ ਰੇਜ ਇਵੈਂਟਸ ਹੁੰਦੀਆਂ ਹੈਗੀਆਂ। ਪਰ ਜਦ ਕਿ ਫੀਮ ਭੁੱਕੀ ਵਾਲਾ ਬੰਦਾ ਸਾਊ ਨਸ਼ਾ, ਕਮਾਊ ਨਸ਼ਾ ਹੈਗਾ, ਉਹਨੂੰ ਸਰਕਾਰ ਆਪਣੇ ਕੰਟਰੋਲ ਹੇਠ ਲੈ ਕੇ ਤਾਂ ਕਿ ਗਲਤ ਹੱਥਾਂ 'ਚ ਨਾ ਜਾਵੇ, ਮਾਫੀਆ ਕੋਲੋਂ ਨਿਕਲੇ, ਉਹਨੂੰ ਬੂਟੇ ਲਾਉਣ ਦੀ ਇਜਾਜ਼ਤ ਦਿਓ, ਚਾਹੇ ਅਗਲਾ ਭੁਰਜੀ ਬਣਾਵੇ, ਚਾਹੇ ਕੁੱਟ ਕੇ ਚੂਰਾ ਬਣਾ ਕੇ ਭੁੱਕੀ ਬਣਾ ਲਵੇ, ਚਾਹੇ ਉਹ ਡੋਡੇ ਚੋਂ ਫੀਮ ਕੱਢ ਲਵੇ, ਆਪਣੇ ਸਾਲ ਦੀ ਵਰਤੋਂ ਕੱਢ ਲਵੇ, ਸਾਰਾ ਮਾਫੀਆ ਮਰ ਜਾਊਗਾ, ਸਾਰੇ ਮਾੜੇ ਨਸ਼ੇ ਮਰ ਜਾਣਗੇ।